ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਜੈ ਸਾਈਂ ਜੀ, ਜੈ ਮਸਤਾਂ ਦੀ ਜੀ। ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ ਕਵਾਲ। ਸੋ ਅੱਜ ਇੱਕ ਬਹੁਤ ਖੁਸ਼ੀ ਵਾਲੀ ਗੱਲ ਆਪ ਸਭ ਨਾਲ ਸਾਂਝੀ ਕਰਨ ਜਾ ਰਿਹਾ ਜੀ। ਸਾਈਂ ਗੁਲਾਬ ਸ਼ਾਹ ਸਰਕਾਰ ਜੀ ਦਾ ਸੰਤਾਲੀਵਾਂ ਸਾਲਾਨਾ ਜੋੜ ਮੇਲਾ, ਜੋ ਕਿ ਬੜੀ ਧੂਮ-ਧਾਮ ਦੇ ਨਾਲ ਦਸ ਜੂਨ ਦਿਨ ਸੋਮਵਾਰ ਦੋ ਹਜ਼ਾਰ ਚੌਵੀ ਅ, ਨਕੋਦਰ ਸਬਜ਼ੀ ਮੰਡੀ ਦੇ ਵਿੱਚ ਬੜੀ ਧੂਮ-ਧਾਮ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਸੋ ਇਸ ਮੇਲੇ ਦੇ ਵਿੱਚ ਬੜੇ ਅੱਛੇ ਅੱਛੇ ਫਨਕਾਰ ਕਵਾਲ ਦਾਤਾ ਜੀ ਦੀ ਹਾਜ਼ਰੀ ਲਗਵਾਉਣ ਆ ਰਹੇ ਆ ਜੀ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਪੰਮੀ ਸਾਈਂ ਜੀ ਅਤੇ ਸਾਡੇ ਵੀਰ ਸੇਵਾਦਾਰ ਅ, ਸਨੀਪੁਰੀ ਜੀ ਹੁਣਾਂ ਨੂੰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਬੜੇ ਅੱਛੇ ਅੱਛੇ ਫਨਕਾਰ ਕਵਾਲ ਦਾਤਾ ਜੀ ਦੀ ਹਾਜ਼ਰੀ ਲਗਵਾਉਣ ਪਹੁੰਚ ਰਿਹਾ ਜੀ। ਸੋ ਅਸੀਂ ਵੀ ਦਾਤਾ ਜੀ ਦੀ ਹਾਜ਼ਰੀ ਲਗਵਾਉਣ ਪਹੁੰਚ ਰਹੇ ਹਾਂ। ਸੋ ਸਾਰੀਆਂ ਸੰਗਤਾਂ ਆਓ, ਰਲ ਕੇ ਲਾਉਣੇ ਆ ਜੀ ਰੌਣਕਾਂ ਦਾਤਾ ਜੀ ਦੇ ਦਰਬਾਰ ਦੇ ਵਿੱਚ। ਮਿਲਦੇ ਹਾਂ ਦੋਸਤੋ ਦਸ ਜੂਨ ਦੋ ਹਜ਼ਾਰ ਚੌਵੀ ਦਿਨ ਸੋਮਵਾਰ, ਨਕੋਦਰ ਸਬਜ਼ੀ ਮੰਡੀ, ਸਾਈਂ ਗੁਲਾਬ ਸ਼ਾਹ ਸਰਕਾਰ ਦੇ ਮੇਲੇ ਵਿੱਚ। ਜੈ ਸਾਈਆਂ ਦੀ, ਜੈ ਮਸਤਾਂ ਦੀ। ਬਹੁਤ ਬਹੁਤ ਮੁਬਾਰਕਾਂ ਜੀ, ਜੈ ਸਾਈਆਂ ਦੀ।